ਬੇਹਿੰਮਤੇ ਨੇ ਹੁੰਦੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਤਾਂ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਚੰਗੇ ਭਲੇ ਹੁੰਦਿਆਂ ਹੋਇਆਂ ਵੀ ਕੰਮ ਕਾਜ ਨਹੀਂ ਕਰਦੇ। ਕਹਿੰਦੇ ਸਾਡੇ ਕੋਲ ਕੰਮ ਨਹੀਂ ਹੁੰਦਾ, ਸਾਡੇ ਕੋਲ ਕੋਈ ਕਾਰਜ ਨਹੀਂ ਹੁੰਦਾ। ਤਾਂ ਤੁਸੀਂ ਦੇਖਿਆ ਹੋਊਗਾ ਕਈ ਬੰਦੇ ਹੈਂਡੀਕੈਪਟ ਹੁੰਦੇ ਤਾਂ ਵਧੀਆ ਤੋਂ ਵਧੀਆ ਕਾਰਜ ਵੀ ਕਰਦੇ, ਸਖਤ ਤੋਂ ਸਖਤ ਮਿਹਨਤ ਕਰਦੇ। ਕਈਆਂ ਬੰਦਿਆਂ ਦੇ ਦੋਵਾਂ ਬਾਹਾਂ ਨਹੀਂ ਹੁੰਦੀਆਂ, ਉਹ ਵੀ ਆਪਣੇ ਕਾਰਜ ਕਰਦੇ ਆ। ਕਈਆਂ ਬੰਦੇ ਦੀ ਲੱਤਾਂ ਦੋਨੇ ਹੁੰਦੀਆਂ, ਉਹ ਵੀ ਆਪਣੇ ਕਾਰਜ ਕਰਦੇ ਆ। ਇਸ ਕਰਕੇ ਜਿਨ੍ਹਾਂ ਨੇ ਕਾਰਜ ਕਰਨੇ ਆ, ਜਿਨ੍ਹਾਂ ਦੇ ਵਿੱਚ ਹਿੰਮਤ ਹੈਗੀ, ਉਹ ਕੰਮ ਜ਼ਰੂਰ ਕਰਦੇ ਆ। ਉਹਨਾਂ ਵਾਸਤੇ ਦੋ ਗੱਲਾਂ ਜੀ। ਹਾਂਜੀ, ਕਹਿੰਦੇ ਬੇਹਿੰਮਤੇ ਨੇ ਹੁੰਦੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਤਾਂ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਜਿਨ੍ਹਾਂ ਕੰਮ ਕਰਨਾ ਨਾ, ਉਹਨਾਂ ਨਾ ਗਰਮੀ ਵੇਖਣੀ ਨਾ ਸਰਦੀ ਵੇਖਣੀ ਹੈ, ਉਹਨਾਂ ਕੰਮ ਕਰਨਾ ਹੀ ਕਰਨਾ ਹੈ। ਇਸ ਕਰਕੇ ਬੰਦਾ ਕੰਮ ਕਰਨ ਵਾਲਾ ਹਮੇਸ਼ਾ ਤੰਦਰੁਸਤ ਰਹਿੰਦਾ ਜੀ, ਫੁਰਤੀਲਾ ਰਹਿੰਦਾ। ਇਸ ਕਰਕੇ ਕੋਈ ਨਾ ਕੋਈ ਕੰਮ ਕਾਰਜ ਜ਼ਰੂਰ ਕਰਨਾ ਚਾਹੀਦਾ। ਠੀਕ ਹੈ ਜੀ। ਵੀਡੀਓ ਵਧੀਆ ਲੱਗੇ, ਗੱਲਬਾਤ ਵਧੀਆ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।